ਅਸੀਂ ਤੁਹਾਨੂੰ ਤਸਵੀਰਾਂ ਦਿਖਾਉਣ ਲੱਗੇ ਹਾਂ ਸੀਐਮ ਦੇ ਆਪਦੇ ਜ਼ਿਲ੍ਹੇ ਸੰਗਰੂਰ ਦੀਆਂ। ਭਵਾਨੀਗੜ੍ਹ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਅੱਜ ਕਹਿ ਸਕਦੇ ਹਾਂ ਕਿ ਵੱਡਾ ਭਾਰੀ ਮੀਂਹ ਭਵਾਨੀਗੜ੍ਹ ਦੇ ਵਿੱਚ ਪਿਆ, ਸੰਗਰੂਰ ਜ਼ਿਲ੍ਹੇ ਦੇ ਵਿੱਚ ਪਿਆ। ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਕਿ ਹਾਲਾਤ, ਇਹ ਭਵਾਨੀਗੜ੍ਹ ਦਾ ਮੇਨ ਬਾਜ਼ਾਰ ਆ ਜਿਹਦੇ ਵਿੱਚ ਢਾਈ ਤੋਂ ਤਿੰਨ ਫੁੱਟ ਦੇ ਕਰੀਬ ਪਾਣੀ ਹੈ ਜਿਹੜਾ ਉਹ ਰੁਕ ਜਾਂਦਾ, ਕਿਉਂਕਿ ਸੀਵਰੇਜ ਸਿਸਟਮ ਇੱਥੇ ਭਾਵੇਂ ਪਿਆ ਹੋਇਆ, ਪਰ ਭਾਵੇਂ ਪਿਛਲੀ ਸਰਕਾਰ ਹੋਵੇ ਭਾਵੇਂ ਹੁਣ ਵਾਲੀ ਸਰਕਾਰ ਹੋਵੇ, ਅਜੇ ਤੱਕ ਸਿਸਟਮ ਜਿਹੜਾ ਸੀਵਰੇਜ ਦਾ ਕਾਮਯਾਬ ਨਾ ਹੋਣ ਕਰਕੇ ਜਿਹੜਾ ਬਾਜ਼ਾਰ ਦੇ ਵਿੱਚ ਪਾਣੀ ਖੜਦਾ, ਜਿਹੜਾ ਪਾਣੀ ਦੁਕਾਨਦਾਰੀਆਂ ਦੁਕਾਨਦਾਰ ਨੇ ਜਿਹੜੇ ਲੱਖਾਂ ਰੁਪਏ ਦਾ ਸਮਾਨ ਦੁਕਾਨਾਂ ਦੇ ਵਿੱਚ ਆ, ਉਹਨਾਂ ਦੀਆਂ ਦੁਕਾਨਾਂ ਦੇ ਅੰਦਰ ਪਾਣੀ ਜਿਹੜਾ ਵੜ ਜਾਂਦਾ। ਤੁਸੀਂ ਦੇਖੋ ਕਿ ਹਾਲਾਤ, ਇਹ ਬਾਜ਼ਾਰ ਨਹੀਂ ਲੱਗ ਰਿਹਾ, ਇਹ ਇਦਾਂ ਲੱਗਦਾ ਜਿਵੇਂ ਬਾਜ਼ਾਰ ਦੇ ਵਿੱਚ ਹੀ ਕੋਈ ਨਹਿਰ ਹੈ ਜਿਹੜੀ ਉਹ ਲੰਘ ਰਹੀ ਹੋਵੇ। ਇਦਾਂ ਦੇ ਹਾਲਾਤ ਇੱਕ ਮੀਂਹ ਨਾਲ ਹੋਏ ਨੇ। ਸਿਰਫ ਇੱਕ ਘੰਟੇ ਦੇ ਮੀਂਹ ਦਾ ਪਾਣੀ ਆ ਜਿਹੜਾ ਢਾਈ ਤੋਂ ਤਿੰਨ ਫੁੱਟ ਪਾਣੀ ਬਾਜ਼ਾਰ ਦੇ ਵਿੱਚ ਰੁਕਿਆ। ਦੂਜੀਆਂ ਤਸਵੀਰਾਂ ਇੱਕ ਹੋਰ ਤੁਹਾਨੂੰ ਦਿਖਾ ਦਿੰਦੇ ਆ ਕਿ ਭਵਾਨੀਗੜ੍ਹ ਸ਼ਹਿਰ ਦੇ ਹਾਲਾਤ ਤਾਂ ਇਦਾਂ ਦੇ ਬਣੇ ਹੋਏ ਆ ਕਿ ਪਾਣੀ ਨਿਕਲਣ ਨੂੰ ਕਿਤੇ ਵੀ ਕੋਈ ਸਹੀ ਜਿਹੜਾ ਢੰਗ ਨਾਲ ਨਾ ਹੋ ਸਕਿਆ। ਤੇ ਦੂਜੇ ਪਾਸੇ ਇੱਕ ਦੁਕਾਨ ਦੇ ਵਿੱਚ ਕਹਿ ਸਕਦੇ ਆ ਪਾਣੀ ਆ ਜਿਹੜਾ ਨਾਲੇ ਦਾ ਗੰਦਾ ਪਾਣੀ ਇੱਥੇ ਵੜ ਚੁੱਕਿਆ। ਇਹ ਜਿਹੜੀ ਦੁਕਾਨ ਹੈ ਇੱਥੇ ਘੜੀਆਂ ਦੀ ਦੁਕਾਨ ਹੈ, ਘੜੀ ਸਾਜ਼ ਦੀ ਦੁਕਾਨ ਹੈ। ਇਹ ਤੁਸੀਂ ਦੇਖੋ ਕਿ ਗੰਦੇ ਪਾਣੀ ਦੇ ਵਿੱਚ ਜਿਹੜੇ ਦੁਕਾਨਦਾਰ ਨੇ ਉਹ ਆਪਣੇ ਸਮਾਨ ਦੀ ਸਾਂਭ ਸੰਭਾਲ ਕਰ ਰਹੇ ਨੇ। ਤਕਰੀਬਨ ਢਾਈ ਫੁੱਟ ਪਾਣੀ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ, ਢਾਈ ਫੁੱਟ ਪਾਣੀ ਦੇ ਵਿੱਚ, ਗੰਦੇ ਪਾਣੀ ਦੇ ਵਿੱਚ ਇਹਨਾਂ ਨੂੰ ਨਿਕਲਣਾ ਪੈ ਰਿਹਾ। ਬਹੁਤ ਪੁਰਾਣੀ ਦੁਕਾਨ ਹੈ, ਕਹਿ ਸਕਦੇ ਹਾਂ ਕਿ ਬਾਜ਼ਾਰ ਨਾਲੋਂ ਫੇਰ ਵੀ ਜੇ ਇਹਦਾ ਲੇਵਲ ਦੇਖਿਆ ਜਾਵੇ ਉੱਚਾ, ਬਾਜ਼ਾਰ ਦੇ ਨਾਲੋਂ ਉੱਚਾ, ਪਰ ਇੱਥੇ ਪਾਣੀ ਜਿਹੜਾ ਖੜਿਆ ਹੋਇਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਮਹਿੰਦਰ ਸਿੰਘ ਰਾਹੀ ਜੀ।
ਮਹਿੰਦਰ ਸਿੰਘ ਦੀ, ਤੁਹਾਡੀ ਦੁਕਾਨ ਦੇ ਵਿੱਚ ਪਾਣੀ ਹੈ, ਕਿੰਨਾ ਕੁ ਨੁਕਸਾਨ ਹੋ ਸਕਦਾ?
ਨੁਕਸਾਨ ਸਾਰੇ ਪ- ਸਮਾਨ ਡੁੱਬਿਆ ਪਿਆ ਜੀ, ਮਰ ਕੇ ਘੱਟੋ ਘੱਟ ਵੀਹ ਪੱਚੀ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਉਰੋਂ। ਹਾਂਜੀ,
ਜੇਕਰ ਇੱਥੇ ਤੁਹਾਡੀ ਦੁਕਾਨ ਬਿਲਕੁਲ ਸਟਾਰਟਿੰਗ ਤੇ ਹੈ, ਰੋਡ ਦੇ ਉੱਤੇ ਆ, ਉੱਚੀ ਆ, ਬਾਜ਼ਾਰ ਦੇ ਵਿੱਚ ਕਿੰਨਾ ਕਿੰਨਾ ਪਾਣੀ?
ਬਾਜ਼ਾਰ ਦੇ ਵਿੱਚ ਵੀ ਇਸ ਟਾਈਮ ਤੇ ਦੋ ਢਾਈ ਫੁੱਟ ਪਾਣੀ ਹੈਗਾ ਜੀ।
ਹੂੰ ਕੀ ਕੋਈ ਹੱਲ ਹੋਇਆ ਨਹੀਂ?
ਹਾਂ।
ਕਿਉਂਕਿ ਪਹਿਲਾਂ ਵੀ ਅਸੀਂ ਤੁਹਾਡੀਆਂ ਕਈ ਵਾਰੀ ਖਬਰਾਂ ਕਰ ਚੁੱਕੇ ਹਾਂ। ਪਿਛਲੇ ਸਾਲਾਂ ਦੇ ਵਿੱਚ ਜਦੋਂ ਵੀ ਸਰਕਾਰਾਂ ਬਣਦੀਆਂ, ਕਹਿੰਦੀਆਂ ਅਸੀਂ ਸੀਵਰੇਜ ਸਿਸਟਮ ਇਦਾਂ ਦਾ ਕਰ ਦਾਂਗੇ, ਕੋਈ ਹੱਲ ਹੋਇਆ?
ਸਭ ਪੈਸੇ ਬਟੋਰਨ ਵਾਲੇ ਕੰਮ ਨਹੀਂ, ਕੋਈ ਕੋਈ ਕੰਮ ਨਹੀਂ ਕਰਦਾ ਹੈ। ਜਿਹੜੀ ਵੀ ਸਰਕਾਰ ਆਉਂਦੀ ਹੈ, ਆਪਦੇ ਪੈਸੇ ਬਣਾ ਕੇ ਵਗ ਜਾਂਦੀ ਹੈ। ਸੀਵਰੇਜ ਕੋਈ ਨਹੀਂ ਪੈਂਦਾ। ਅੱਠ ਇੰਚ ਸੀਵਰੇਜ ਨਾਲ ਕੀ ਪਾਣੀ ਨਿਕਲਦਾ ਹੁੰਦਾ? ਘੱਟੋ ਘੱਟ ਪਏ ਇੱਥੇ ਚਾਲੀ ਇੰਚੀ ਸੀਵਰੇਜ ਚਾਹੀਦਾ ਹੈਗਾ। ਇਹ ਨਾਲ ਪਾਣੀ ਨਿਕਲੂ ਅੱਠ ਇੰਚੀ ਨਾਲ? ਇਹ ਤਾਂ ਹਰੇਕ ਜਿਹੜੇ ਵੀ ਆਉਂਦੇ ਨੇ, ਹਰੇਕ ਵਾਰੀ ਆ ਕੇ ਪੈਸੇ ਬਣਾ ਕੇ ਆਪਸ ਚਲੇ ਜਾਂਦੇ ਨੇ। ਐਸੇ ਲੋਕ ਮਰ ਕੇ ਉਹ ਜਿਹੇ ਦੇਖਦੇ ਰਹੇ ਨੇ, ਵੋਟਾਂ ਵਾਸਤੇ ਆਉਂਦੇ ਨੇ, ਉਹ ਮਿੱਠੀਆਂ ਗੋਲੀਆਂ ਦੇ ਕੇ ਵਗ ਜਾਂਦੇ ਨੇਗੇ, ਕਰਦੇ ਕੋਈ ਕੰਮ ਨਹੀਂ। ਮੈਂ ਨਾਲੀਆਂ ਵਾਸਤੇ ਤੇ ਚਾਰ ਵਾਰੀ ਜਾਇਆ ਉੱਥੇ ਦ- ਦਫ਼ਤਰ ਦੇ ਵਿੱਚ, ਤੇ ਲੋਕਾਂ ਨੇ ਸਾਰੇ ਆਪਦੇ ਬਣਾ ਬਣਾ ਕੇ ਮੂਹਰੇ ਨਾਲੀਆਂ ਸਭ ਬੰਦ ਕਰਤੀਆਂ। ਸਾਡੇ ਦੁਕਾਨਾਂ ਪਾਣੀ ਦੀਆਂ ਭਰੀਆਂ ਪਈਆਂ ਨੇ, ਕੋਈ ਆ ਕੇ ਦੇਖਦਾ ਨਹੀਂ ਹੈ ਵੀ ਇੱਥੇ ਅਸੀਂ ਆ ਕੇ ਭੰਨਦੀ ਇਹਨਾਂ ਨੂੰ। ਇੰਨਾ
ਇਹ ਇਹ ਜਿਹੜਾ ਪਾਣੀ ਹੈ ਬਾਜ਼ਾਰ ਦੇ ਪਾਣੀ ਨੂੰ ਲੇਵਲ ਉੱਚਾ ਹੈ, ਕੀ ਪਾਣੀ ਜਿਹੜਾ ਇਹ ਹੈ ਬਾਜ਼ਾਰ ਵੱਲ ਨੂੰ ਜਾਂਦਾ ਹੈ ਪਾਣੀ?
ਆਹ ਜਿਹੜਾ ਪਿੱਛੇ ਨਾਲਾ ਹੈ, ਹਾਂ, ਬਾਜ਼ਾਰ ਵੱਲ ਨੂੰ ਜਾਂਦਾ ਜੀ ਪਾਣੀ। ਜਿਹੜਾ ਪਿੱਛੇ ਨਾਲਾ ਹੈਗਾ, ਇਹਦੀ ਸਫਾਈ ਨਹੀਂ ਹੋ ਰਹੀ ਹੈਗੀ। ਨਾਲਾ ਸਾਰਾ ਭਰਿਆ ਪਿਆ ਪਾਣੀ ਦਾ। ਇਧਰੋਂ ਸਾਰੇ ਸ਼ਹਿਰ ਦਾ ਪਾਣੀ ਇੱਧਰ ਆ ਰਿਹਾ ਹੈਗਾ। ਦੇਖੋ, ਆਹ ਦੇਖੋ, ਸਾਰਾ ਗੰਦਾ ਪਾਣੀ ਹੈ ਜਿਹੜਾ ਨਾਲੇ ਦਾ ਪਾਣੀ ਹੈ ਇਹ।
ਬਿਲਕੁਲ ਜੀ, ਇਹ ਜਿਹੜਾ ਤੁਹਾਨੂੰ ਇਹ ਦੱਸਦੀ ਹੈ ਕਿ ਉਲਟੀ ਗੰਗਾ ਪਹੋਏ ਵੱਲ ਨੂੰ, ਇਹ ਕਹੇ ਸ਼ਹਿਰਾਂ ਦਾ ਪਾਣੀ ਹਾਲਾਂਕਿ ਬਾਹਰ ਨੂੰ ਨਿਕਲਦਾ ਹੁੰਦਾ, ਪਰ ਇਹ ਉਲਟਾ ਹੈ। ਸਾਰੇ ਸਹਿ ਪਾਣੀ ਆ ਜਿਹੜਾ ਸੜਕ ਦਾ ਉਹ ਵੀ ਬਾਜ਼ਾਰ ਵੱਲ ਨੂੰ ਜਾਂਦਾ। ਇੱਥੇ ਨਾਲਿਆਂ ਦੀ ਸਾਫ਼ ਸਫਾਈ ਨਾ ਹੋਣ ਕਰਕੇ ਜਿਹੜੇ ਹਾਲਾਤ ਨੇ ਉਹ ਇਦਾਂ ਦੇ ਬਣੇ ਹੋਏ ਨੇ। ਇੱਕ ਪਾਸੇ ਜਿਹੜੀ ਸਰਕਾਰਾਂ ਕਹਿ ਰਹੀਆਂ ਅਸੀਂ ਬਰਸਾਤ ਤੋਂ ਪਹਿਲਾਂ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ, ਲੱਖਾਂ ਰੁਪਈਆ ਦੀ ਹੋ ਸਕਦਾ ਗ੍ਰਾਂਟ ਵੀ ਆ ਚੁੱਕੀ ਹੋਵੇ, ਪਰ ਹਾਲਾਤ ਬੱਤ ਤੋਂ ਬੱਤਰ ਨੇ ਜਿਹੜੇ ਉਹ ਭਵਾਨੀਗੜ੍ਹ ਸ਼ਹਿਰ ਦੇ ਹੋਏ ਵੇ। ਇਸ ਟਾਈਮ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਣਾ, ਕੈਮਰਾਮੈਨ ਕਹੂੰਗਾ ਜ਼ਰੂਰ ਨੇੜੇ ਜਾ ਕੇ। ਅਸੀਂ ਇੱਕ ਸਬਜ਼ੀ ਦੀ ਦੁਕਾਨ ਆ ਜਿੱਥੋਂ ਲੋਕਾਂ ਨੇ ਸਬਜ਼ੀ ਜਿਹੜੀ ਰੋਜ਼ਮਰਾ ਦੀ ਜ਼ਿੰਦਗੀ ਦੀ ਆ, ਉਹ ਵੀ ਦੁਕਾਨ ਦੇ ਵਿੱਚ ਪਾਣੀ ਵੜਿਆ। ਤੁਸੀਂ ਦੇਖੋਗੇ ਗੱਡੀ ਆ ਜਿਹੜੀ ਉਹ ਬਿਲਕੁਲ ਅੱਧੀ ਦੇ ਕਰੀਬ ਡੁੱਬ ਚੁੱਕੀ ਆ। ਮੋਟਰਸਾਈਕਲ ਤੁਸੀਂ ਦੇਖ ਸਕਦੇ ਹੋ ਕਿ ਰੋੜ ਕੇ ਜਿਹੜੇ ਬਜ਼ੁਰਗ ਨੇ ਉਹ ਲੈ ਕੇ ਆ ਰਹੇ ਨੇ। ਇਹ ਮੇਨ ਬਾਜ਼ਾਰ ਦਾ ਇਹ ਹਾਲਾਤ ਹੈ, ਹਾਲਾਤ ਬਣੇ ਹੋਏ ਨੇ ਭਵਾਨੀਗੜ੍ਹ ਦੇ, ਕਿਉਂਕਿ ਜਿਹੜਾ ਬਾਹਰਲਾ ਪਾਣੀ ਆ ਉਹ ਬਾਜ਼ਾਰ ਵੱਲ ਨੂੰ ਆਉਂਦਾ, ਜਿਹੜਾ ਪਾਣੀ ਇੱਥੇ ਰੁਕਦਾ। ਸੀਵਰੇਜ ਸਿਸਟਮ ਕਹਿ ਸਕਦੇ ਹਾਂ ਕਿ ਦੁਕਾਨਦਾਰ ਨੇ ਕਿਹਾ ਕਿ ਅੱਠ ਇੰਚੀ ਪਾਈਪ ਨੇ ਜਿਹੜੇ ਉਹ ਇੱਥੇ ਪਾਏ ਗਏ ਨੇ, ਪਰ ਚਾਹੀਦਾ ਇਹ ਸੀ ਕਿ ਤਕਰੀਬਨ ਚਾਲੀ ਇੰਚੀ ਪਾਈਪ ਜਿਹੜੇ ਪਾਏ ਜਾਂਦੇ ਤਾਂ ਕਿ ਲੋਕਾਂ ਨੂੰ ਪਾਣੀ ਤੋਂ ਨਿਜਾਤ ਹੈ ਜਿਹੜੀ ਉਹ ਦਵਾਈ ਜਾਂਦੀ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਭੀਮਾ ਭੱਟੀਵਾਲ ਦੇ ਨਾਲ Gurdarshan Singh Sidhu, P T C news, Sangrur.